ਵੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਣ ਤੇ ਭਾਵੇਂ ਵੱਡੇ ਤੋਂ ਵੱਡਾ ਜਿਹੜਾ ਮਰਜ਼ੀ ਲੀਡਰ ਆਵੇ, ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ bjp ਸਰਕਾਰ ਲਈ, ਨਰਿੰਦਰ ਮੋਦੀ ਲਈ, ਅਮਿਤ ਸ਼ਾਹ ਲਈ, ਇਹਨਾਂ ਸਾਰਿਆਂ ਲਈ ਨਫ਼ਰਤ ਪੈਦਾ ਹੋ ਚੁੱਕੀ ਆ, ਕਿਉਂਕਿ ਉਹ ਪਾਰਟੀ ਤੇ ਉਹ ਲੀਡਰ ਨੇ ਜਿਨ੍ਹਾਂ ਨੇ ਦੋ ਹਜ਼ਾਰ ਵੀਹ ਤੋਂ ਲੈ ਕੇ ਅੱਜ ਤੱਕ ਸਾਡੇ ਪੰਜਾਬ ਨਾਲ ਧੱਕੇਸ਼ਾਹੀ ਕੀਤੀ ਹੈ। ਕੀ ਮੰਗਦੇ ਅਸੀਂ? ਅਸੀਂ ਸਿਰਫ ਆਪਦਾ ਹੱਕ ਮੰਗਦੇ, ਫਸਲਾਂ ਤੇ ਐਮਐਸਪੀ ਮੰਗਦੇ। ਇਹ ਉਹ ਕਿਸਾਨ ਨੇ, ਇਹ ਉਹ ਕਿਸਾਨਾਂ ਦੇ ਗਾਂਹ ਆਉਣ ਵਾਲੇ ਪੀੜ੍ਹੀਆਂ ਦੇ ਵਿੱਚੋਂ ਬੱਚੇ ਨੇ, ਜਿਨ੍ਹਾਂ ਨੇ ਉੱਨੀ ਸੌ ਪੈਂਹਠ ਛਿਆਹਠ ਦੇ ਦੌਰਾਨ ਜਦੋਂ ਭਾਰਤ ਦੇ ਵਿੱਚ ਅਨਾਜ ਦੀ ਕਮੀ ਸੀ, ਭੁੱਖਮਰੀ ਪਈ ਸੀ, ਅਸੀਂ ਅਮਰੀਕਾ ਤੇ ਹੋਰ ਕੰਟਰੀਆਂ ਤੋਂ ਲਾਲ ਰੰਗ ਦੀ ਕਣਕ ਮੰਗਾਉਂਦੇ ਹਾਂ ਮਹਿੰਗੇ ਭਾਅ ਤੇ। ਤੇ ਉਦੋਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਨ ਲਾਲ ਬਹਾਦਰ ਸ਼ਾਸਤਰੀ ਜੀ। ਉਦੋਂ ਆਰਮੀ ਦੇ ਵਿੱਚ ਜਵਾਨ ਵੀ ਘੱਟ ਸਨ ਤੇ ਉਦੋਂ ਆਰਮੀ ਦੇ ਵਿੱਚ ਵੀ ਭਰਤੀ ਕਰ ਲਈ ਤੇ ਅਨਾਜ ਨੂੰ ਪੈਦਾ ਕਰਨ ਲਈ ਲਾਲ ਬਹਾਦਰ ਸ਼ਾਸਤਰੀ ਜੀ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ। ਕਿਸਾਨਾਂ ਨੂੰ ਉਦੋਂ ਮੰਡੀਕਰਨ ਦੇ ਰੂਪ ਦੇ ਵਿੱਚ ਐਮਐਸਪੀ ਦੀ ਗਰੰਟੀ ਦਿੱਤੀ ਗਈ ਵੀ ਅਸੀਂ ਤੁਹਾਨੂੰ ਸਰਕਾਰੀ ਭਾਅ ਦੇਵਾਂਗੇ, ਮੰਡੀਆਂ ਦੇਵਾਂਗੇ, ਤੁਸੀਂ ਪੈਲੀਆਂ 'ਚ ਕਣਕ ਤੇ ਝੋਨਾ ਬੀਜੋ। ਉਦੋਂ ਕਿਸਾਨਾਂ ਨੇ ਆਪਦੀਆਂ ਕੀਮਤੀ ਜ਼ਮੀਨਾਂ ਵਾਹ ਵਾਹ ਕੇ, ਬੋਰ ਕਰਕੇ, ਪਾਣੀ ਥੱਲਿਓਂ ਕੱਢ ਕੇ ਜ਼ਮੀਨਾਂ ਨੂੰ ਵਾਹ ਵਾਹ ਕੇ ਅੱਜ ਸਾਡੀ ਜ਼ਮੀਨ ਜਿਹੜੀ ਆ ਉਹ ਬੰਜਰ ਹੋ ਚੁੱਕੀ ਆ ਜ਼ਿਆਦਾ ਖਾਦਾਂ ਦਵਾਈਆਂ ਪੈਣ ਕਰਕੇ। ਤੇ ਅੱਜ ਜਦੋਂ ਅਨਾਜ ਵਾਧੂ ਹੋ ਗਿਆ, ਇਹ ਮੋਦੀ ਸਾਹਿਬ ਹੁਣ ਪੰਜਾਬ ਨੂੰ ਅਣਗੌਲਿਆ ਕਰਦੇ ਆ। ਇੱਕ ਪੰਜਾਬ ਤੇ ਹਰਿਆਣਾ ਹੀ ਆ ਦੋ ਸਟੇਟਾਂ ਜਿੱਥੇ ਮੰਡੀਕਰਨ, ਇਹਦੇ ਸਾਨੂੰ ਸਾਡਾ ਹੱਕ ਦੇਣਾ ਚਾਹੀਦਾ ਤੇ ਮਿਲਣਾ ਵੀ ਚਾਹੀਦਾ। ਤੇ ਜਦੋਂ ਧਰਨਾ ਲਾਇਆ, ਸਾਢੇ ਸੱਤ ਸੌ ਤੋਂ ਵੱਧ ਕਿਸਾਨਾਂ ਦੀ ਉੱਥੇ ਇਹਨੇ ਬਲੀ ਲਈ ਮੋਦੀ ਨੇ, ਸਾਢੇ ਸੱਤ ਸੌ ਤੋਂ ਵੱਧ ਕਿਸਾਨ ਉੱਥੇ ਸ਼ਹੀਦ ਹੋਏ। ਹੁਣ ਜਦੋਂ ਫੇਰ ਅਸੀਂ ਆਪਦਾ ਹੱਕ ਲੈਣ ਲਈ delhi ਵੱਲ ਨੂੰ ਕੂਚ ਕਰਦੇ ਪਏ ਸੀ ਕਿਸਾਨ, ਉਦੋਂ ਵੀ ਸ਼ੁਭਕਰਨ ਕਿਸਾਨ ਦੇ ਗੋਲੀ ਮਾਰ ਕੇ ਹਰਿਆਣਾ ਗੌਰਮੈਂਟ ਨੇ ਉਹਨੂੰ ਵਿਚਾਰੇ ਨੂੰ ਕਤਲ ਕਰ ਦਿੱਤਾ, ਉਹ ਸ਼ਹੀਦ ਹੋਇਆ, ਉਦੋਂ ਵੀ ਕੋਈ ਨਿਆਂ ਨਹੀਂ। ਤੇ ਇਹ ਉਹ bjp ਪਾਰਟੀ ਆ ਜਿਹੜੀ ਕਦੀ ਕਿਸੇ ਦੀ ਨਾ ਬਣੀ ਨਾ ਬਣ ਸਕਦੀ ਆ। ਤੇ ਸਾਡੇ ਜੇ ਕਿਸਾਨਾਂ ਨਾਲ ਇਹੋ ਰਵੱਈਆ ਰਿਹਾ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਉਮੀਦ ਹੈ ਵੀ bjp ਦਾ ਬੀ ਨਾਸ ਹੋ ਜਾਊਗਾ ਪੰਜਾਬ ਦੇ ਵਿੱਚੋਂ। ਰੈਲੀਆਂ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ।
ਭੁੱਲਰ ਸਾਹਿਬ, ਇਹ ਇਸ ਸੀਟ ਦੇ ਉੱਤੇ ਇੱਕ ਪੰਥਕ ਮੁੱਦਾ ਜਿਹਾ ਚੱਲਦਾ। ਟੌਹੜਾ ਸਾਹਿਬ, ਸੌਰੀ, ਜਿਹੜੇ ਵਲਟੋਹਾ ਸਾਹਿਬ ਨੇ ਕਹਿੰਦੇ ਨੇ ਮੈਂ ਪੰਥਕ ਹਾਂ, ਦੂਜੇ ਪਾਸੇ ਆਜ਼ਾਦ ਉਮੀਦਵਾਰ ਦੇ ਜਿਹੜੇ ਸਮਰਥਕ ਕਹਿੰਦੇ ਨੇ ਉਹ ਪੰਥਕ ਨੇ। ਕੀ ਇਹ ਮੁੱਦਾ ਹੈ ਸੀਟ ਦਾ?
ਵੇਖੋ, ਇਹ ਤੇ ਕੋਈ ਏਡਾ ਵੱਡਾ ਮੁੱਦਾ ਨਹੀਂ। ਪੰਥਕ ਦਾ ਫੈਸਲਾ ਤੇ ਲੋਕਾਂ ਨੇ ਕਰਨਾ ਵੀ ਕੌਣ ਪੰਥਕ ਹੈ। ਇੱਕ ਚਿਹਰਾ ਮੋਹਰਾ ਆਪਦਾ ਪੰਥਕ ਬਣਾਉਣ ਨਾਲ ਕੋਈ ਪੰਥਕ ਨਹੀਂ ਬਣ ਜਾਂਦਾ। ਬੰਦੇ ਦੀ ਆਤਮਾ ਪੰਥਕ ਚਾਹੀਦੀ ਹੈ, ਬੰਦੇ ਦੇ ਵਿਚਾਰ ਪੰਥਕ ਚਾਹੀਦੇ ਆ। ਆ ਪੰਜ ਸੱਤ ਮਹੀਨੇ ਪਹਿਲਾਂ ਦੀ ਗੱਲ ਹੈ, ਹੜ੍ਹ ਆਏ ਸੀ, ਤੁਸੀਂ ਵੀ ਵੇਂਹਦੇ ਰਹੇ ਕਿੰਨਾ ਨੁਕਸਾਨ ਹੋਇਆ। ਹੜ੍ਹ ਆਏ, ਹੜ੍ਹ ਇਕੱਲੇ ਇੱਕ ਏਰੀਏ 'ਚ ਨਹੀਂ ਆਏ, ਜਿਹੜੀ ਲੋਕ ਸਭਾ ਖਡੂਰ ਸਾਹਿਬ ਹੈ ਨਾ, ਮੈਨੂੰ ਲੱਗਦਾ ਵੀ ਹੜ੍ਹ ਪ੍ਰਭਾਵਿਤ ਏਰੀਆ ਸਭ ਤੋਂ ਵੱਧ ਇਹਦੇ 'ਚ ਹੀ ਹੈ। ਅੱਜ ਜਦੋਂ ਆਪਾਂ ਕਪੂਰਥਲੇ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਹੋ ਜਾਂਦੇ ਹਾਂ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਪਰਾਂ ਨੂੰ ਮੁੰਡੀ ਮੋੜ, ਮੁੰਡੀ ਮੋੜ ਤੋਂ ਗਾਂਹ ਚੱਲ ਜਾਓ ਸਾਡੇ ਹਰੀਕੇ ਪੱਟੀ ਹਲਕੇ 'ਚ, ਹਰੀਕੇ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ। ਗਾਂਹ ਸਾਡਾ ਸਭਰਾ, ਮੁੱਠਿਆਂ ਵਾਲਾ, ਝੁੱਗੀਆਂ, ਨੂਰ ਮੁਹੰਮਦ ਝੁੱਗੀਆਂ, ਲੱਖਾ ਸਿੰਘ, ਹਜ਼ਾਰਾਂ ਏਕੜ ਲੋਕਾਂ ਦਾ ਝੋਨਾ ਡੁੱਬ ਕੇ ਬਰਬਾਦ ਹੋ ਗਿਆ, ਪੱਠੇ ਬਰਬਾਦ ਹੋ ਗਏ, ਤੂੜੀਆਂ ਰੁੜ ਗਈਆਂ, ਲੋਕਾਂ ਦੇ ਘਰ ਢਹਿ ਗਏ।
ਹੂੰ
ਇਹ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਆ, ਇਹ ਉਦੋਂ ਕਿੱਥੇ ਰਹੇ ਆ?
ਹੂੰ
ਕਿਸੇ ਨੇ ਕਿਸੇ ਦੀ ਇੱਕ ਰੁਪਈਏ ਦੀ ਵੀ ਮਦਦ ਕੀਤੀ ਆ?
ਹੂੰ
ਇਹ ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਪੰਥਕ ਆ, ਭਾਵੇਂ ਆਜ਼ਾਦ ਨੇ ਤੇ ਭਾਵੇਂ ਕਿਸੇ ਪੋਲੀਟੀਕਲ ਪਾਰਟੀ ਵੱਲੋਂ ਆ, ਇਹਨਾਂ ਨੂੰ ਕਦੀ ਵੇਖਿਆ ਹੜ੍ਹਾਂ ਦੌਰਾਨ ਕਿਸੇ ਦੀ ਮਦਦ ਕਰਦੇ ਆ?
ਹੂੰ ਹੂੰ
ਆ ਦਾਸ, ਮੈਂ ਕੋਈ ਆਪਦੀ ਕੋਈ ਗੱਲ ਭੀੜਿਆਈ ਨਹੀਂ ਕਰਨ ਲੱਗਾ, ਪਰ ਜਿਹੜੀ ਗੱਲ ਹੋਵੇ ਕਰਨੀ ਚਾਹੀਦੀ ਆ। ਦਾਸ ਲੋਕਾਂ ਦੇ ਵਿੱਚ ਰਿਹਾ, ਸਵੇਰੇ ਅੱਠ ਵਜੇ ਮੈਂ ਚੱਲ ਜਾਣਾ ਤੇ ਰਾਤ ਨੂੰ ਕਈ ਰਾਤ ਦੋ ਦੋ ਵਜਣੇ ਆ। ਇੱਕ ਦਿਨ ਦੀ ਗੱਲ ਹੈ, ਰਾਤ ਮੈਨੂੰ ਇੱਕ ਡੇਢ ਵਜੇ ਫੋਨ ਆਇਆ ਉੱਥੋਂ ਬੰਨ ਤੋਂ, ਸਭਰਾ ਵਾਲਾ ਬੰਨ, ਵੀ ਮੰਤਰੀ ਸਾਹਿਬ ਉਹ ਬੰਨ ਟੁੱਟ ਚੱਲਿਆ ਤੇ ਇੱਥੇ ਆਓ। ਮਾਨ ਨਾਲ ਫੋਨ ਕੀਤਾ ਉਹਨਾਂ ਨੇ ਤੇ ਮੈਂ ਉਸੇ ਵੇਲੇ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਪਰਨਾ ਬੰਨ੍ਹ ਕੇ ਨਿੱਕਰ ਟੀ-ਸ਼ਰਟ ਨਾਲ ਮੈਂ ਉੱਥੇ ਪਹੁੰਚ ਗਿਆ। ਜਦੋਂ ਮੈਂ ਉੱਥੇ ਗਿਆ, ਮੇਰੇ ਜਾਂਦਿਆਂ ਨੂੰ ਡੇਢ ਦੋ ਸੌ ਦੇ ਕਰੀਬ ਉੱਥੇ ਨੌਜਵਾਨ ਖੜੇ ਸੀ ਤੇ ਉਹ ਸਾਰੇ ਖਲੋਤੇ, ਜਿਵੇਂ ਆਪਾਂ ਕਹਿੰਦੇ ਨੇ ਪੰਜਾਬੀ 'ਚ ਵੀ ਤਮਾਸ਼ਾ ਵੇਖਣ ਦੇ, ਉੱਥੇ ਖੜੇ ਤੇ ਦਸ ਵੀਹ ਜਾਣੇ ਜਿਹੜੇ ਸੀ ਉਹ ਵਿਚਾਰੇ ਮਿੱਟੀ ਦੇ ਤੋੜੇ ਭਰ ਭਰ ਕੇ ਤੇ ਬੰਨ ਦੇ ਨਾਲ ਨਾਲ ਲਾਉਂਦੇ। ਮੈਂ ਉਹਨਾਂ ਨੂੰ ਬਥੇਰੀ ਪ੍ਰੇਰਨਾ ਕੀਤੀ ਵੀ ਭਰਾਓ ਨਾਲ ਲੱਗੋ ਤੁਸੀਂ ਵੀ, ਜੇ ਦਸ ਵੀਹ ਕਰ ਸਕਦੇ ਤੁਸੀਂ ਵੀ ਕਰੋ। ਇੱਕ ਇੱਕ ਤੋਂ ਗਿਆਰਾਂ, ਗਿਆਰਾਂ ਤੇ ਗਿਆਰਾਂ ਬਾਈ, ਬਾਈ ਤੇ ਬਾਈ ਚੁਤਾਲੀ, ਤੁਸੀਂ ਲੱਗੋ ਨਾਲ ਸਾਰੇ ਜਣੇ। ਉਹ ਜਦੋਂ ਕੋਈ ਟਸ ਤੋਂ ਮਸ ਨਾ ਹੋਏ ਤੇ ਮੈਂ ਆਪ ਤੋੜਾ ਚੁੱਕ ਲਿਆ ਹਰ ਮੋਢੇ ਤੇ। ਮੈਂ ਕਿਹਾ ਵੀ ਲਿਆਓ ਮੈਂ ਤੋੜੇ ਚੁੱਕਦਾ, ਮੈਂ ਵੀ ਨਾ ਮੈਂ ਕਿੰਨਾ ਕੁ ਥੱਕ ਜਾਣਾ। ਜਦੋਂ ਮੈਂ ਚੁੱਕੇ, ਮੇਰੇ ਵੱਲ ਵੇਖ ਕੇ ਉਹ ਵੀ ਸਾਰੇ ਚੁੱਕਣ ਲੱਗ ਪਏ। ਅਸੀਂ ਲਾਈਵ ਕਰਤਾ, ਉਹ ਲਾਈਵ ਵੇਖ ਕੇ ਅੰਮ੍ਰਿਤਸਰੋਂ, ਤਰਨਤਾਰਨੋਂ, ਤੁਹਾਡੇ ਕਪੂਰਥਲੇ ਤੋਂ, ਜਲੰਧਰੋਂ, ਪਰਿਓਂ ਬਠਿੰਡਿਓਂ, ਪਟਿਆਲਿਓਂ, ਲੁਧਿਆਣੇ ਤੱਕ ਦਿਨੇ ਢਾਈ ਤਿੰਨ ਵਜੇ ਤੱਕ ਬੜੀ ਦੂਰ ਦੂਰ ਤੋਂ ਨੌਜਵਾਨ ਆ ਕੇ ਫਿਰ ਜਦੋਂ ਮੇਰੇ ਲਾਗੇ ਆ ਕੇ ਉਹਨਾਂ ਫੋਟੋਆਂ ਫਾਟੋਆਂ ਕਰਾਈਆਂ, ਏਰੀਆ ਦੱਸਿਆ ਉਹਨਾਂ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਵੀ ਯਾਰ ਐਡੀ ਦੂਰੋਂ ਤੁਹਾਨੂੰ ਕਹਿੰਦੇ ਆਖਿਆ ਵੀ ਉੱਥੇ ਹੜ੍ਹ ਆਏ? ਕਹਿੰਦੇ ਮੰਤਰੀ ਸਾਹਿਬ ਅਸੀਂ ਤੁਹਾਡੀ ਵੀਡੀਓ ਵੇਖੀ ਤੇ ਅਸੀਂ ਕਿਹਾ ਵੀ ਜੇ ਸਾਡਾ ਮੰਤਰੀ ਤੋੜੇ ਚੁੱਕਦਾ ਤਾਂ ਸਾਨੂੰ ਕੀ ਹੋਇਆ। ਵੀ ਗੱਲ ਇਹ ਨਹੀਂ ਵੀ ਮੈਂ ਕੋਈ ਉੱਥੇ ਪਬਲਿਸਿਟੀ ਕਰਨ ਗਿਆ ਜਾਂ ਕੋਈ ਇਲੈਕਸ਼ਨ ਲੜਨ ਗਿਆ, ਤੇ ਮੈਂ ਤਾਂ ਵਜ਼ੀਰ ਬਣਿਆ। ਜੇ ਮੈਂ ਬਹਾਨਾ ਲਾਉਣਾ ਚਾਹੁੰਦਾ ਮੈਂ ਕਹਿ ਦਿੰਦਾ ਵੀ ਮੇਰੀ ਜੀ ਮੀਟੇ ਲੋਕ ਤੇ ਭੋਲੇ ਨਾ ਮੰਨ ਵੀ ਜਾਣਾ ਸੀ, ਪਰ ਮੈਂ ਤਰਜੀਹ ਦਿੱਤੀ ਆਪਦੇ ਲੋਕਾਂ ਨਾਲ ਖੜਨ ਦੀ। ਮੈਂ ਉੱਥੇ ਇਸ ਕਰਕੇ ਗਿਆ ਵੀ ਸੁੱਖ ਦੇ ਵੇਲੇ ਭਾਵੇਂ ਜਾਓ ਨਾ ਜਾਓ, ਅਗਲੇ ਨੂੰ ਨਹੀਂ ਕੋਈ ਪਰਵਾਹ ਹੁੰਦੀ। ਦੁੱਖ ਦੇ ਵੇਲੇ ਜਦੋਂ ਆਪਾਂ ਕਿਸੇ ਦੇ ਕੋਲ ਜਾਂਦੇ ਆ, ਦੁੱਖ ਵੰਡਾਉਂਦੇ ਆ, ਤੇ ਅਗਲੇ ਦਾ ਦੁੱਖ ਘਟ ਕੇ ਅੱਧਾ ਰਹਿ ਜਾਂਦਾ। ਘਟ ਕੇ ਅੱਧਾ ਛੱਡੋ, ਦੁੱਖ ਵੈਸੇ ਖਤਮ ਹੋ ਜਾਂਦਾ। ਇੱਕ ਮਾਤਾ, ਜਦੋਂ ਅਸੀਂ ਹੜ੍ਹਾਂ ਦੌਰਾਨ ਵੋਟ ਵੋਟਰ ਬੋਰਡ ਤੇ ਅੰਦਰ ਗਏ ਨਾ, ਦਸ ਪੰਦਰਾਂ ਕਿਲੋਮੀਟਰ ਅੱਗੇ ਜਾ ਕੇ ਘਰ ਦੇ ਵਿੱਚ ਮਾਤਾ ਸੀ ਇੱਕ ਇਕੱਲੀ, ਉੱਥੇ ਪਸ਼ੂ ਵੀ ਸਨ ਤੇ ਬਾਕੀ ਬੱਚੇ ਬੁੱਚੇ ਉਹਨਾਂ ਬਾਹਰ ਕੱਢ। ਮਾਤਾ ਨੇ ਘੁੱਟ ਕੇ ਮੈਨੂੰ ਗਲ ਨਾਲ ਲਾ ਲਿਆ ਤੇ ਮੈਨੂੰ ਮਾਤਾ ਆਂਦੀ ਵੀ ਪੁੱਤ ਮੇਰਾ ਸੀਨਾ ਠਰ ਗਿਆ। ਮੈਨੂੰ ਇਹ ਵੀ ਸ਼ਾਇਦ ਮਾਤਾ ਕੋਲ ਮਦਦ ਚਾਹੁੰਦੀ ਹੈ। ਮੈਂ ਕਿਹਾ, ਮਾਤਾ ਕੀ ਚਾਹੀਦਾ ਦੱਸ। ਕਹਿੰਦੀ ਪੁੱਤ ਮੈਨੂੰ ਕੱਖ ਨਹੀਂ ਚਾਹੀਦਾ, ਨਾ ਤੇ ਸਾਨੂੰ ਪੈਸੇ ਚਾਹੀਦੇ, ਨਾ ਕੋਈ ਸਾਨੂੰ ਰਾਸ਼ਨ ਚਾਹੀਦਾ, ਨਾ ਕੋਈ ਸਾਨੂੰ ਫੀਡ ਚਾਹੀਦੀ ਹੈ। ਤੂੰ ਪੁੱਤ ਸਾਡੇ ਕੋਲ ਆ ਗਿਆ ਨਾ, ਸਾਡਾ ਸਾਰਾ ਦੁੱਖ ਖਤਮ ਹੋ ਗਿਆ। ਅਸੀਂ ਸੱਤਰ ਪਝੱਤਰ ਸਾਲ ਹੋ ਗਏ ਵੋਟਾਂ ਪਾਉਂਦੇ ਰਹੇ ਆ, ਸਾਡੇ ਕੋਲ ਅੱਜ ਤੱਕ ਨਾ ਕੋਈ ਐਮ ਐਲ ਏ, ਨਾ ਕੋਈ ਮੰਤਰੀ ਆਇਆ, ਨਾ ਕੋਈ ਸਾਡਾ ਆਗੂ ਆਇਆ। ਲੋਕੀ ਬਸ ਆਉਂਦੇ ਹੁੰਦੇ ਸੀ ਜਦੋਂ ਹੜ੍ਹ ਹੁੜ੍ਹ ਹਟ ਜਾਣੇ, ਉਦੋਂ ਕਹਿਣਾ ਮੰਤਰੀ ਨੂੰ ਫੋਨ ਲਾਇਆ ਵਾ, ਮੈਸੇਜ ਕੀਤਾ, ਵੇਹਨੇ ਆ ਮੈਸੇਜ ਵੇਂਹਦਾ ਤੇ ਫਿਰ ਕੋਈ ਨਹੀਂ ਗੱਲ ਕਰਦੇ ਮੰਤਰੀ। ਤੇ ਕਹਿੰਦੀ ਕੋਈ ਨਹੀਂ ਆਉਂਦਾ ਰਿਹਾ। ਦੇਖੋ ਇਹ ਵੇਲਾ ਇਹੋ ਜਿਹਾ ਹੁੰਦਾ ਵਾ, ਲੋਕਾਂ ਨਾਲ ਢਾਲ ਬਣ ਕੇ ਖੜਨਾ ਚਾਹੀਦਾ। ਤੇ ਮੇਰੀਆਂ ਮੀਟਿੰਗਾਂ ਆਈਆਂ ਜਿਹੜੀਆਂ, ਮੈਂ ਉਹ ਵੀ ਕੈਂਸਲ ਕਰਤੀਆਂ। ਮੈਂ ਕਹਿਤਾ ਆਪਦੇ ਅਫਸਰਾਂ ਨੂੰ ਵੀ ਜਿੰਨਾ ਚਿਰ ਹੜ੍ਹਾਂ ਦੀ ਸਥਿਤੀ ਦੇ ਕੰਟਰੋਲ ਨਹੀਂ ਹੁੰਦਾ, ਓਨਾ ਚਿਰ ਕੋਈ ਮੀਟਿੰਗ ਨਾ ਰੱਖਿਓ। ਸੱਠ ਦਿਨ ਹੜ੍ਹ ਰਹੇ, ਸੱਠ ਦਿਨ ਪਾਣੀ ਚੱਲਦਾ ਰਿਹਾ, ਦਸ ਸੱਠ ਦੇ ਸੱਠ ਦਿਨ ਉੱਥੇ ਬੰਨ੍ਹ ਤੇ ਰਿਹਾ। ਮੈਂ ਕੋਈ ਇਹ ਨਹੀਂ ਕਹਿੰਦਾ ਵੀ ਮੈਂ ਅਹਿਸਾਨ ਕੀਤਾ ਲੋਕਾਂ ਸਿਰ, ਪਰ ਮੈਂ ਪੁੱਤ ਬਣ ਕੇ, ਛੋਟਾ ਭਰਾ ਬਣ ਕੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਦੇ ਦੁੱਖ ਸੁੱਖ 'ਚ ਰਿਹਾ। ਇਹਦੇ ਤੋਂ ਪਹਿਲਾਂ ਕਰੋਨਾ ਵਾਇਰਸ ਬਿਮਾਰੀ ਆਈ ਦੋ ਹਜ਼ਾਰ ਵੀਹ 'ਚ, ਮੈਂ ਕੋਈ ਮੰਤਰੀ ਨਹੀਂ ਹਾਂ, ਨਾ ਕੋਈ ਮੈਂ ਸਰਕਾਰ 'ਚ ਹਾਂ, ਨਾ ਕੋਈ ਸਰਕਾਰੀ ਅਧਿਕਾਰੀ ਹਾਂ। ਦਾਸ ਨੇ ਆਪਣੀ ਨਿੱਜੀ ਕਮਾਈ ਚੋਂ ਅੱਸੀ ਤੋਂ ਨੱਬੇ ਲੱਖ ਰੁਪਏ ਦਾ ਰਾਸ਼ਨ ਵੰਡਿਆ, ਨਹੀਂ ਤੇ ਪੱਟੀ ਵਾਲੇ ਤੋਂ ਪੁੱਛ ਕੇ ਪੁੱਛੋ। ਮੈਂ ਉਦੋਂ ਵੀ ਲੋਕਾਂ ਦੀ ਬਾਂਹ ਫੜੀ। ਤੇ ਪੰਥਕ ਤੇ ਉਹ ਹੁੰਦਾ ਨਾ ਜਿਹੜਾ ਲੋੜ ਵੇਲੇ ਲੋਕਾਂ ਦੀ ਮਦਦ ਕਰੇ। ਚਿਹਰਾ ਮੋਹਰਾ ਪੰਥਕ ਹੋਣਾ ਪੰਥਕ ਨਹੀਂ ਬਣ ਜਾਂਦਾ, ਬੰਦੇ ਦੀ ਆਤਮਾ ਪੰਥਕ ਚਾਹੀਦੀ, ਬੰਦੇ ਦੇ ਵਿਚਾਰ ਪੰਥਕ ਚਾਹੀਦੇ ਆ, ਬੰਦੇ ਦਾ ਦਿਲ ਦਿਮਾਗ ਪੰਥਕ ਚਾਹੀਦਾ। ਇਹ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਇਹ ਆਪੇ ਪੰਥਕ ਬਣੀ ਜਾਂਦੇ। ਪਹਿਲਾਂ ਇਹ ਤਿੰਨੇ ਚਾਰੇ ਆਪਸ ਵਿੱਚ ਫੈਸਲਾ ਕਰ ਲੈਣ ਵੀ ਇਹਨਾਂ ਚੋਂ ਪੰਥਕ ਕੌਣ ਹੈ, ਇਹ ਕਰ ਲੈਣ ਪੰਥਕ ਦਾ ਫੈਸਲਾ ਵੀ ਇਹ ਕੌਣ ਹੈ ਪੰਥਕ। ਦਾਸ ਤੇ ਲੋਕਾਂ ਦਾ ਸੇਵਾਦਾਰ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।